ਦਰਸ਼ਨ ਕਰੋ ਸੰਗਤ ਜੀ, ਗੁਰਦੁਆਰਾ ਅੜੀਸਰ ਸਾਹਿਬ, ਪਿੰਡ ਧੌਲਾ। ਆਹ ਸੜਕ ਹੈ ਜਿਹੜੀ ਸਾਹਮਣੇ, ਇਹ ਹੰਡਿਆਏ ਨੂੰ ਜਾਂਦੀ ਹੈ ਤੇ ਆਹ ਧੌਲੇ ਤੋਂ ਆਉਂਦੀ ਹੈ। ਇਹ ਹੰਡਿਆਇਆ ਤੋਂ ਧੌਲਾ ਸੜਕ ਦੇ ਵਿਚਕਾਰ ਆ, ਜਿਹੜੀ ਸਪੈਸ਼ਲੀ ਧੌਲੇ ਤੇ ਹੰਡਿਆਏ ਨੂੰ ਜਾਂਦੀ ਹੈ, ਪਿੰਡ ਵਿੱਚ ਵਿਚਾਲ ਦੀ। ਪਾਤਸ਼ਾਹੀ ਨੌਵੀਂ ਗੁਰਦੁਆਰਾ ਅੜੀਸਰ ਸਾਹਿਬ, ਦਿਨ ਸ਼ੁੱਕਰਵਾਰ। ਜੋੜਾ ਘਰ ਦੇ ਕਾਊਂਟਰ। ਇਹ ਸੱਜੇ ਹੱਥ ਹੈ ਜੀ ਜੋੜਾ ਘਰ ਤੇ ਦੇਗ ਕਾਊਂਟਰ। ਸੰਗਤਾਂ ਦਰਬਾਰ ਸਾਹਿਬ 'ਚ ਮੱਥਾ ਟੇਕਣ ਤੋਂ ਬਾਅਦ ਇਸ ਸਮਾਧ ਤੇ ਮੱਥਾ ਟੇਕਦੀਆਂ ਹਨ।
ਉਹ ਵੈਸੇ ਮੁੰਡਾ ਬਾਹਰ ਉੱਥੇ ਆਏ ਸੀ ਕਮਰੇ।
ਦਿਨ ਸ਼ੁੱਕਰਵਾਰ। 12 ਜੁਲਾਈ। ਪਾਤਸ਼ਾਹੀ ਨੌਵੀਂ ਗੁਰਦੁਆਰਾ ਅੜੀਸਰ ਸਾਹਿਬ, ਪਿੰਡ ਧੌਲਾ। ਗਰਮੀਆਂ ਦੇ ਵਿੱਚ ਠੰਡੇ ਪਾਣੀ, ਮਿੱਠੇ ਪਾਣੀ ਦੀ ਛਬੀਲ ਲੱਗਦੀ ਹੈ ਜੀ। ਇਤਿਹਾਸ ਪੜ੍ਹੋ ਜੀ। ਪਾਤਸ਼ਾਹੀ ਨੌਵੀਂ ਗੁਰਦੁਆਰਾ ਅੜੀਸਰ ਸਾਹਿਬ, ਪਿੰਡ ਧੌਲਾ। ਇਤਿਹਾਸ ਪੜ੍ਹੋ ਜੀ ਗੁਰਦੁਆਰਾ ਅੜੀਸਰ ਸਾਹਿਬ ਜੀ ਦਾ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਉਹ ਸਾਹਮਣੇ ਲੰਗਰ ਹਾਲ ਆ ਜੀ ਦਰਬਾਰ ਸਾਹਿਬ। ਦਰਬਾਰ ਸਾਹਿਬ ਅੜੀਸਰ ਸਾਹਿਬ।
ਦਰਸ਼ਨ ਕਰੋ ਸੰਗਤ ਜੀ, ਗੁਰਦੁਆਰਾ ਅੜੀਸਰ ਸਾਹਿਬ, ਦਰਬਾਰ ਸਾਹਿਬ, ਪਾਤਸ਼ਾਹੀ ਨੌਵੀਂ। ਸਾਈਡ ਸਰੋਵਰ, ਸਰੋਵਰ ਗੁਰਦੁਆਰਾ ਅੜੀਸਰ ਸਾਹਿਬ। ਸਾਹਮਣੇ ਦੇਗ ਦੀ ਪਰ ਇੱਥੇ ਕਟਵਾਈ ਜਾਂਦੀ ਹੈ ਦੇਗ ਤੇ ਪ੍ਰਸ਼ਾਦ ਪ੍ਰਾਪਤ ਕੀਤਾ ਜਾਂਦਾ ਹੈ ਦੇਗ ਦਾ। ਜੋ ਦੇਗ ਪਰਚੀ ਤੁਸੀਂ ਦੇਗ ਕਰਵਾਉਂਦੇ ਹੋ, ਉਹ ਦੇਗ ਇੱਥੇ ਜਮ੍ਹਾਂ ਹੁੰਦੀ ਹੈ ਤੇ ਉੱਥੋਂ ਪ੍ਰਸ਼ਾਦ ਪ੍ਰਾਪਤ ਹੁੰਦਾ ਹੈ। ਸਾਹਮਣੇ ਲੰਗਰ ਹਾਲ ਹੈ। ਲੰਗਰ ਹਾਲ ਗੁਰਦੁਆਰਾ ਅੜੀਸਰ ਸਾਹਿਬ। ਗੁਰਦੁਆਰਾ ਅੜੀਸਰ ਸਾਹਿਬ ਲੰਗਰ ਹਾਲ ਦੇ ਦਰਸ਼ਨ ਕਰੋ ਸੰਗਤ ਜੀ। ਸੰਗਤਾਂ ਬਹੁਤ ਹੀ ਪਿਆਰ ਸਤਿਕਾਰ ਨਾਲ ਲੰਗਰ ਛਕਦੀਆਂ ਹਨ। ਜੂਠੇ ਬਰਤਨਾਂ ਦੀ ਸੇਵਾ। ਉਹ ਸਾਹਮਣੇ ਲੰਗਰ ਮਸ਼ੀਨਾਂ ਰਾਹੀਂ ਤਿਆਰ ਕੀਤਾ ਜਾਂਦਾ ਹੈ। ਸੰਗਤਾਂ ਬਹੁਤ ਹੀ ਪਿਆਰ ਸਤਿਕਾਰ ਨਾਲ ਸੇਵਾ ਕਰਦੀਆਂ ਹਨ। ਵੱਡੇ ਵੱਡੇ ਦੇਗੇ। ਗੁਰਦੁਆਰਾ ਅੜੀਸਰ ਸਾਹਿਬ 24 ਘੰਟੇ ਲੰਗਰ ਚੱਲਦਾ ਹੈਗਾ। ਲੰਗਰ ਸਮਾਨ ਸੇਵਾ, ਸ਼ਰਧਾ ਮੁਤਾਬਕ ਲੰਗਰ ਸੇਵਾ। ਠੀਕ ਹੈ। ਲੱਡੂਆਂ ਦਾ ਪ੍ਰਸ਼ਾਦ ਇਸ ਤੋਂ ਪ੍ਰਾਪਤ ਹੁੰਦਾ ਹੈ।
ਮੈਂ ਤਾਂ ਤੇਰੇ ਮਗਰ ਕਰ ਇਕੱਠਾ ਕਰ।
ਦਰਸ਼ਨ ਕਰੋ ਸੰਗਤ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ Happy vlogs 19, ਤਾਂ ਜੋ ਹੋਰ ਵੀਡੀਓ ਤੁਹਾਡੇ ਤੱਕ ਆ ਸਕਣ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ ਆਪਣੇ ਚੈਨਲ ਨੂੰ।